ਦੋ ਨੰਬਰ ਦੀ ਕਟਿੰਗ ਨਹੀਂ ਕਰਨੀ ਆਉਂਦੀ? ਆਜੋ ਦਸੀਏ ਕਿੱਦਾਂ ਬਹੁਤ ਜ਼ਿਆਦਾ ਸੌਖੇ ਤਰੀਕੇ ਨਾਲ। ਇਹ ਵਾਲੀ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕਟਿੰਗ ਕਰਨੀ ਬਹੁਤ ਜ਼ਿਆਦਾ ਸੌਖੀ ਹੋ ਜਾਣੀ ਆ। ਆਜੋ, ਸਭ ਤੋਂ ਪਹਿਲਾਂ ਕੀ ਕਰ ਲੈਣਾ, ਗਾਰਡ ਪਾ ਲੈਣਾ 2 ਨੰਬਰ ਦਾ ਕਲਿੱਪਰ ਦੇ ਵਿੱਚ। ਇਹ ਚੀਜ਼ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਆਪਾਂ ਥੱਲੇ ਨੂੰ ਲੀਵਰ ਕਰਦੇ ਆ ਤਾਂ ਇਹਦਾ 2.5 ਬਣ ਜਾਂਦਾ, ਜਦੋਂ ਉੱਪਰ ਨੂੰ ਕਰਦੇ ਆ ਤਾਂ ਇਹ 0 ਮੀਨਸ ਕਿ 2 ਬਣ ਜਾਂਦਾ। 2 ਨੰਬਰ ਲਾਉਣਾ ਕਿੱਥੇ ਤੱਕ? ਦੋ ਉਂਗਲਾਂ ਛੱਡ ਕੇ। ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਆਪਾਂ 1 ਨੰਬਰ ਦੀ ਕਟਿੰਗ ਕਿੱਦਾਂ ਕਰਨੀ, 2 ਨੰਬਰ ਦੀ ਕਟਿੰਗ ਕਿੱਦਾਂ ਕਰਨੀ, ਆਹ ਲਓ, ਦੋ ਉਂਗਲਾਂ ਰੱਖ ਲੈਣੀ ਹੈ ਇੱਥੇ, ਉਹਦੇ ਹਿਸਾਬ ਨਾਲ ਟੱਕ ਲਾ ਲੈਣਾ। ਸਭ ਤੋਂ ਪਹਿਲਾਂ ਮਸ਼ੀਨ ਔਨ ਕਰ ਲੈਣੀ। ਲਓ ਜੀ, 2 ਨੰਬਰ ਇੱਦਾਂ ਲਾ ਲੈਣਾ। ਆਹ ਲਓ, ਵੱਡੇ ਵਾਲ ਕਿੱਦਾਂ ਕਰਨੇ ਆ, ਕੰਘਾ ਲੈ ਲੈਣਾ, ਆਹ ਵਾਲਾ ਕੌਮ ਲੈ ਲੈਣੀ ਨਾਲ, ਆਹ ਵਾਲੀ ਨਾਲ ਮਿਕਸ ਕਰੀ ਜਾਣੇ ਆ। ਦੇਖੋ, ਆਹ ਲਓ ਜੀ, ਬਹੁਤ ਜ਼ਿਆਦਾ ਸੌਖਾ ਤਰੀਕਾ ਹੈ। 2 ਨੰਬਰ ਆ ਚੰਗੀ ਤਰ੍ਹਾਂ ਲਾ ਲੈਣਾ। ਆਹ ਲਓ, ਗੋਲ ਕਰਨੀ ਬਾਈ ਉਹਨਾਂ ਨੇ ਕਟਿੰਗ। ਆਹ ਲਓ, ਵੱਡੇ ਵਾਲ ਆ ਨਾ, ਨਹੀਂ ਬਰਾਬਰ ਹੁੰਦੇ, ਆਹ ਲਓ, ਮਿਕਸ ਨਹੀਂ ਹੁੰਦੇ ਹੈਗੇ। ਆਹ ਲਓ, ਆਹ ਲਓ, ਬਹੁਤ ਜ਼ਿਆਦਾ ਸੌਖਾ ਤਰੀਕਾ ਆ, ਘਬਰਾਉਣਾ ਬਿਲਕੁਲ ਨਹੀਂ ਹੈਗਾ। ਆਹ ਲਓ, ਬੇਸ ਰਿਮੂਵ ਹੋ ਗਿਆ। ਆਹ ਲਓ, ਵਾਲ ਕੰਪਲੀਟ ਸਾਰੇ। ਆਹ ਲਓ, ਮਸ਼ੀਨ ਨਾਲ ਸਾਰੇ ਕੱਢ ਲੈਣੇ। ਜਿਹੜੀ ਵੀ ਚੀਜ਼ ਦਾ ਤੁਹਾਨੂੰ ਨਹੀਂ ਪਤਾ ਲੱਗਦਾ, ਆਪਣੀ ਹਰ ਇੱਕ ਵੀਡੀਓ ਆਪਣੇ ਇਸ ਪੇਜ ਤੇ ਪਈ ਹੋਈ ਆ, ਫੋਲੋ ਕਰਕੇ ਜਰੂਰ ਦੇਖ ਲਿਓ। ਆਹ ਲਓ ਜੀ, ਠੀਕ ਆ, ਲਾ ਲਿਆ 2 ਨੰਬਰ ਇੱਥੇ ਤੱਕ। ਹੁਣ ਆਹ ਵਾਲੇ ਵਾਲ ਕਿੱਦਾਂ ਰਿਮੂਵ ਕਰਨੇ ਆ, ਪਹਿਲਾਂ ਤਾਂ ਵਾਲ ਝਾੜ ਲਿਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ, ਠੀਕ ਆ ਜੀ। ਉਸ ਤੋਂ ਬਾਅਦ ਕੀ ਕਰ ਲੈਣਾ, 2 ਨੰਬਰ ਦਾ ਜਿਹੜਾ ਗਾਰਡ ਆਪਾਂ ਮਸ਼ੀਨ 'ਚ ਪਾਇਆ ਸੀ ਉਹ ਕੱਢ ਲੈਣਾ, 0 ਨੰਬਰ ਲੀਵਰ ਉੱਪਰ ਹੀ ਕਰਕੇ ਆਹ ਵਾਲੀ ਕੌਮ ਲੈ ਲੈਣੀ, ਆਹ ਵਾਲੀ ਕੌਮ ਲੈ ਲੈਣੀ ਜਿਹਨਾਂ ਆਪਾਂ ਪਹਿਲਾਂ ਹੈਲਪ ਲਈ ਸੀਗੀ। ਆਹ ਲਓ, ਹੁਣ ਆਹ ਵਾਲੇ ਵਾਲ ਕਿੱਦਾਂ ਮਿਕਸ ਕਰਨੇ ਆ, ਬਾਹਰ ਏਦਾਂ ਕੰਘਾ ਪਾ ਲੈਣਾ, ਏਦਾਂ ਟੇਪਰ ਰੱਖ ਕੇ, ਟੇਢਾ ਰੱਖ ਕੇ ਬਾਹਰ ਨੂੰ ਕੱਢ ਕੇ ਲਓ। ਆਹ ਲਓ, ਬਹੁਤ ਸੌਖਾ ਤਰੀਕਾ ਆ। ਲਓ ਜੀ, ਆਹ ਵਾਲਾ ਤਰੀਕਾ ਤੁਹਾਨੂੰ ਅੱਜ ਤੱਕ ਕਿਸੇ ਨੇ ਨਹੀਂ ਦੱਸਿਆ ਹੋਣਾ ਕਟਿੰਗ ਕਰਨ ਦਾ, ਜਿਹੜੇ ਤਰੀਕੇ ਤੁਹਾਨੂੰ ਮੈਂ ਦੱਸਦਾ ਪਿਆ ਆ। ਤੁਸੀਂ ਆਪਣੇ ਇਸ ਪੇਜ ਤੇ ਹਰ ਇੱਕ ਤਰੀਕੇ ਦੀ ਵੀਡੀਓ ਦੇਖ ਸਕਦੇ ਆ, ਹਰ ਇੱਕ ਤਰੀਕੇ ਦੀ। ਜਿਹੜਾ ਭਰਾ ਕਟਿੰਗ ਨਹੀਂ ਕਰਨਾ ਜਾਣਦਾ, ਉਹ ਆਪਣੇ ਪੇਜ ਤੇ ਆਓ, ਤੁਹਾਨੂੰ ਹਰ ਇੱਕ ਤਰੀਕੇ ਦੀ ਕਟਿੰਗ ਪਤਾ ਲੱਗ ਜਾਣੀ ਆ। ਆਹ ਲਓ ਜੀ, ਬਹੁਤ ਸਿੰਪਲ ਤੇ ਸੌਖਾ ਤਰੀਕਾ ਆ ਆਪਣਾ ਕਟਿੰਗ ਦੱਸਣ ਦਾ, ਠੀਕ ਆ ਜੀ। ਲਓ, ਉਸ ਤੋਂ ਬਾਅਦ ਕੀ ਕਰਨਾ, ਆਹ ਵਾਲਾ ਟ੍ਰਿਮਰ ਲੈ ਲੈਣਾ, ਖੂੰਜਾ ਬਣਾਉਣਾ। ਦੇਖੋ, ਜਿਹਨੂੰ ਕਈ ਭਰਾ ਸੀ ਕੱਪ ਵੀ ਕਹਿੰਦੇ, ਮੈਨੂੰ ਬਹੁਤ ਸਾਰੇ ਮੈਸੇਜ ਕਰਦੇ ਆ ਕਿ ਇਹਨੂੰ ਸੀ ਕੱਪ ਕਹਿੰਦੇ, ਆਪਾਂ ਤਾਂ ਸਿੰਪਲ ਭਾਸ਼ਾ ਹੀ ਵਰਤਦੇ ਆ। ਆਹ ਲਓ ਜੀ, ਏਦਾਂ ਹੀ ਕੰਨਾਂ ਦੇ ਪਿੱਛੋਂ, ਆਹ ਲਓ, ਏਦਾਂ ਖੂੰਜਾ ਰੱਖ ਕੇ, ਆਹ ਲਓ, ਸਿੰਪਲ ਤਰੀਕਾ। ਫਿਰ ਇੱਥੇ ਵਾਲੇ ਵਾਲ, ਤੁਹਾਡੇ ਹੱਥਾਂ ਦੇ ਵਿੱਚ ਇੰਨਾ ਕੰਟਰੋਲ ਹੋਣਾ ਚਾਹੀਦਾ ਕਿ ਮਸ਼ੀਨ ਚਲਾਉਣ ਲੱਗੇ ਤੁਹਾਡਾ ਹੱਥ ਨਹੀਂ ਕੰਬਣੇ ਚਾਹੀਦੇ ਬਿਲਕੁਲ ਵੀ।
ਏਦਾਂ ਕਰਕੇ ਬਣਾਈ ਜਾਣੀ, ਠੀਕ ਆ। ਆਹ ਦੇਖੋ, ਜਿੱਦਾਂ ਮੈਂ ਕਰਦਾ ਪਿਆ ਉਦਾਂ ਹੀ ਕਰਦੀ ਆ, ਕੋਈ ਔਖਾ ਕੰਮ ਨਹੀਂ ਹੈਗਾ। ਲਓ ਜੀ, ਆਹ ਚੀਜ਼ ਬਰਾਬਰ ਹੋ ਗਈ ਜੀ। ਹੁਣ ਉਸ ਤੋਂ ਬਾਅਦ ਕੀ ਕਰ ਲੈਣਾ, ਆਹ ਵਾਲਾ ਉਸ ਤਰ੍ਹਾਂ ਹੱਥ 'ਚ ਫੜੋ। ਆਹ ਲਓ, ਚਲਾਉਣ ਦਾ ਤਰੀਕਾ, ਪਹਿਲਾਂ ਇੱਥੇ ਖੂੰਜੇ ਤੇ ਚਲਾਉਣਾ ਉੱਪਰ ਵਾਲੇ ਤੇ। ਲਓ ਜੀ, ਫੇਰ ਆਹ ਵਾਲੀ ਚੀਜ਼ ਤੇ ਖੂੰਜਾ ਚਲਾਉਣਾ, ਸਿੱਧਾ ਨਹੀਂ ਚਲਾਉਣਾ। ਆਹ ਲਓ, ਇਹਨੂੰ ਏਦਾਂ ਚੰਗੀ ਤਰ੍ਹਾਂ ਸੈੱਟ ਕਰ ਦੇਣਾ। ਤੁਹਾਡੀ 2 ਨੰਬਰ ਦੀ ਜਿਹੜੀ ਕਟਿੰਗ ਕੰਪਲੀਟ ਹੋ ਜਾਣੀ ਆ। ਲਓ ਜੀ, ਠੀਕ ਆ ਜੀ, ਆਹ ਹੋ ਗਈ ਤੁਹਾਡੀ 2 ਨੰਬਰ ਦੀ ਕਟਿੰਗ। ਇਹ ਵਾਲਾ ਤਰੀਕਾ ਤੁਹਾਨੂੰ ਵਧੀਆ ਲੱਗਾ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਬਾਈ ਉਹਨਾਂ ਦੀ ਆਪਾਂ ਤੁਹਾਨੂੰ ਕਟਿੰਗ ਦਿਖਾਉਂਦੇ ਆ, ਕਮੈਂਟ ਕਰਕੇ ਜਰੂਰ ਦੱਸਿਓ। Thank you. 2 ਨੰਬਰ ਵਾਲੀ ਕਟਿੰਗ ਦਾ ਰਿਜ਼ਲਟ ਚੈੱਕ ਕਰੋ ਤੇ ਦੱਸਿਓ ਤੁਹਾਨੂੰ, आपको कैसा लगा हमारा काम?
अच्छा लगा।
क्या कहना चाहते हो बाकी भाइयों को?
यहाँ से कटाना अच्छा कटता है। और ये हिंदी तो मुझे अच्छा आता नहीं है।
<laughs> सही है, अगर आपको भी अच्छी कटिंग करानी है, आपने किसी भी लेटेस्ट हेयर कट करवाना है, कैसा भी हो, सही बोल रहा हूँ। आपने भी अगर लेटेस्ट हेयर कट करवाना है तो कहाँ पर आना पड़ेगा? ये हमारे सलून का नाम इंस्टाग्राम पर आपको शो हो ही रहा है, Apra The Barber Shop and Academy हमारे सलून का नाम है। बाकी हमारे भाई की कटिंग 2 नंबर की की है, फुल टुटोरियल यूट्यूब पर पड़ा हुआ है, कमेंट करके जरूर बताना कैसा लगा है। धन्यवाद। ਲੀਵਰ ਨੂੰ ਥੱਲੇ ਨੂੰ ਕਰ ਦੇਵਾਂਗੇ, 2.5 ਨੰਬਰ ਬਣ ਜਾਣਾ। ਜੇ ਲੀਵਰ ਨੂੰ ਉੱਪਰ ਨੂੰ ਕਰ ਦਿੱਤਾ ਤਾਂ ਇਹ 2 ਨੰਬਰ ਬਣ ਜਾਣਾ। ਆਇਓ ਫਿਰ, ਆ ਲਓ, ਸਭ ਤੋਂ ਪਹਿਲਾਂ ਕੀ ਕਰ ਲੈਣਾ, 2 ਨੰਬਰ ਲਾ ਲੈਣਾ। ਇਹਨਾਂ ਨੇ ਹਾਈ ਫੇਡ ਕਰਨੀ ਆ। ਲਓ, ਆ ਕੰਘਾ ਰੱਖ ਕੇ ਆ ਲਓ, ਏਦਾਂ ਸਿੰਪਲ ਜਿਹਾ ਤਰੀਕਾ ਆ, 5-7 ਮਿੰਟਾਂ ਦੇ ਵਿੱਚ ਤੁਸੀਂ ਕਟਿੰਗ ਸਿੱਖ ਲੈਣੀ ਆ। ਲਓ, ਪਹਿਲਾਂ ਵਾਲ ਸਾਰੇ ਰਿਮੂਵ ਕਰ ਲੈਣੇ। ਆ ਲਓ, ਜਿਹੜੇ ਵਾਲ ਵੱਡੇ ਹਨ, ਨਹੀਂ ਬਰਾਬਰ ਆਉਂਦੇ, ਤਾਂ ਏਦਾਂ ਕੰਘਾ ਪਾ ਕੇ ਨਾ ਉਹਨੂੰ ਬਰਾਬਰ ਕਰ ਲਿਆ ਕਰੋ। 7 ਕਟ ਕਰਨਾ, 7 ਕੱਟ ਐਸੇ ਕਰਨਾ ਹੈ ਕਿ ਗੋਲ ਕਰਨਾ ਹੈ? ਗੋਲ ਕਰ ਦੂੰ, ਗੋਲ ਕਰ ਦੂੰ, ਠੀਕ ਹੈ। ਉਹ ਆ ਦੇਖੋ, ਇਹਨੂੰ ਚੰਗੀ ਤਰ੍ਹਾਂ ਏਦਾਂ ਬਰਾਬਰ ਕਰ ਲੈਣਾ ਪਹਿਲੀ ਆਹ ਵਾਲੀ ਚੀਜ਼। ਆ ਦੇਖੋ, ਸੌਖਾ ਤੇ ਸਿੰਪਲ ਤਰੀਕਾ ਤੁਹਾਨੂੰ ਦੱਸਣ ਲੱਗਾ ਆ, ਬਹੁਤ ਧਿਆਨ ਨਾਲ ਵੀਡੀਓ ਨੂੰ ਦੇਖਿਓ ਲਾਸਟ ਦੇ ਵਿੱਚ, ਠੀਕ ਆ? ਆਹ ਦੇਖੋ, 2 ਨੰਬਰ ਐਨ ਚੰਗੀ ਤਰ੍ਹਾਂ ਲਾ ਲੈਣਾ। ਪਹਿਲਾਂ ਬੇਸ ਰਿਮੂਵ ਕਰ ਲੈਣਾ ਸਾਰਾ, ਠੀਕ ਆ? ਬੇਸ ਰਿਮੂਵ ਹੋ ਗਿਆ। ਉਸ ਤੋਂ ਬਾਅਦ ਤੁਸੀਂ ਇਹਨੂੰ ਕਿੱਦਾਂ ਮਿਕਸ ਕਰਨਾ, ਉਹ ਮੈਂ ਤੁਹਾਨੂੰ ਤਰੀਕਾ ਦੱਸ ਦੇਣਾ। ਕਈ ਭਰਾ ਕਹਿੰਦੇ ਕਿ ਸਾਡੇ ਕੋਲ ਮਿਕਸ ਨਹੀਂ ਹੁੰਦਾ, ਉਹਨਾਂ ਨੂੰ ਅੱਜ ਆਪਾਂ ਇਹ ਵਾਲਾ ਤਰੀਕਾ ਦੱਸਦੇ ਆ। 2 ਨੰਬਰ ਲਾ ਲਿਆ। 2 ਨੰਬਰ ਲਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਫੇਸ ਸਾਫ਼ ਕਰ ਲਿਆ ਕਰੋ। ਸਫਾਈ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਕਈ ਭਰਾ ਸਫਾਈ ਨਹੀਂ ਕਰਦੇ। ਫੇਰ।